ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਮਹਿਮਦਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 5 ਨਗ ਦਿਖਾਵਾਂਗੇ, 4 ਝੋਟੀਆਂ ਬਿਲਕੁਲ ਤਾਜ਼ੀਆਂ ਸੂਈਆਂ ਤੇ ਇੱਕ ਗੱਭਣ ਤਿਆਰ। ਆਪਾਂ ਪਹੁੰਚੇ ਹਾਂ ਵੀਰ ਜਸਕਰਨ ਸਿੰਘ ਹੋਣਾਂ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਆਜੋ ਵੀਰ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਵਧੀਆ, ਚੜ੍ਹਦੀ ਕਲਾ ਜੀ।
ਮਹਾਰਾਜ ਚੜ੍ਹਦੀ ਕਲਾ ਹੀ ਰੱਖੇ। ਤੇ ਵੀਰ ਜੀ ਨਾਮ ਤੇ ਐਡਰੈਸ ਦੱਸਿਓ।
ਨਾਮ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ ਜੀ, ਫੋਨ ਨੰਬਰ?
ਫੋਨ ਨੰਬਰ 9592800635।
ਠੀਕ ਆ ਜੀ।
ਹਾਂਜੀ।
ਇਹ ਮੰਡੀ ਵਾਲਾ ਹਿਸਾਬ ਕਿਤਾਬ ਬਣਾਇਆ ਪਿਆ ਵੀਰ ਨੇ, ਹੈਂ?
ਹਾਂਜੀ ਹਾਂਜੀ।
ਤੇ ਆ ਵੱਡੀ ਮੈਂਹ ਤੋਂ ਕਰੀਏ ਚਾਲੂ ਕਿ ਜਾਂ?
ਹਾਂਜੀ, ਇੱਥੋਂ ਹੀ ਕਰ ਲਓ ਮੈਂ।
ਠੀਕ ਹੈ। ਲਓ ਜੀ, ਰਸ਼ੀਅਨ ਟੈਂਕ। ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਵੀਰ ਜੀ ਗੱਭਣ ਤਿਆਰ ਹੈ ਜੀ।
ਅੱਛਾ ਜੀ।
ਹਾਂ, ਉਧਰ ਦੀ ਮੱਝ ਹਰਿਆਣੇ ਦੀ।
ਠੀਕ ਹੈ ਜੀ।
ਤੇ ਮੈਂਹ ਦਾ ਰਿਕਾਰਡ ਕੋਈ 16-17 ਕਿਲੋ ਦਾ ਜੀ।
ਠੀਕ ਹੈ, ਠੀਕ ਹੈ। ਲਓ ਜੀ, ਪੰਡਾਂ ਪਾਈਆਂ।
ਬਾਕੀ ਕੋਈ ਚੰਗੀ ਸੇਵਾ ਕਰੂ ਤਾਂ ਮੈਂ 20 ਕਿਲੋ ਦੁੱਧ ਭਰ ਸਕਦੀ, ਚੰਗੀ ਤਗੜੇ ਵੱਡੇ ਰਿਕਾਰਡ ਦੀ ਹੈ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, HF ਗਾਂ ਵਰਗਾ ਚੱਡਾ ਲੱਗਾ ਜੇ।
ਫੇਸ ਬਹੁਤ ਵੱਡੀ। ਹਾਂਜੀ।
ਕਿੰਨਾ ਕੁ ਟਾਈਮ ਖੜਦੀ ਵੀਰ ਜੀ?
ਵੀਰ ਜੀ ਤਿਆਰ ਹੀ ਆ, ਬਸ 2-4 ਦਿਨ ਹੀ ਆ।
ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਤਿਆਰ ਖੜੀ ਆ, ਕੋਈ 2 ਦਿਨ ਪਹਿਲਾਂ ਸੂਵੇ, ਕੋਈ ਬਾਅਦ ਚ ਨਾ।
ਹਾਂਜੀ। ਹਾਂਜੀ ਹਾਂਜੀ।
ਤੇ 16-17 ਲੀਟਰ ਜਿਹੜਾ ਪਿਛਲੇ ਸੂਬੇ ਦਾ ਹੀ ਬਾਈ ਦੱਸਦਾ ਮਿਲਕ ਰਿਕਾਰਡ। ਚਲੋ ਕੋਈ ਸਾਂਭਣ ਵਾਲਾ ਭਰਾ ਖੜੇ ਤੇ ਦੁੱਧ ਵੱਧ ਵੀ ਕੱਢ ਸਕਦੀ। ਚੱਡਾ ਚੁੱਡਾ ਜਿਹੜਾ ਵੇਖ ਸਕਦੇ ਤੁਸੀਂ, HF ਗਾਂ ਵਰਗਾ ਲੱਗਾ ਵਾ।
ਹਾਂਜੀ।
ਕਿੰਨਵਾਂ ਸੂਆ ਸੂਣਾ ਵੀਰ ਜੀ?
ਇਹ ਵੀਰ ਜੀ ਤੀਜਾ ਸੂਆ ਸੂਣਾ ਜੀ।
ਠੀਕ ਹੈ, ਠੀਕ ਹੈ। ਲਓ ਜੀ, ਤੀਸਰਾ ਸੂਆ ਸੂਗੀ ਕਰਮਾਂ ਵਾਲੀ। ਵੇਖ ਸਕਦੇ ਤੁਸੀਂ ਫੇਸ ਕੁਆਲਿਟੀ, ਜੈਡ ਬਲੈਕ ਆ ਤੇ ਕੋਠੇ ਜਿੱਡੀ ਆਪਾਂ ਕਹਿ ਸਕਦੇ ਇਹਨੂੰ।
ਪੂਰਾ ਵੀਰ ਜੀ ਅਜੇ ਐ ਕੋਈ ਊਣ ਪੂਣ ਕੋਈ ਮੱਚ ਨਹੀਂ ਹੈਗੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਵੇਖ ਸਕਦੇ ਤੁਸੀਂ ਚੱਡਾ ਚੁੱਡਾ ਬਾ ਕਮਾਲ ਆ ਤੇ ਰਿੰਗ ਸਿੰਗ ਲੱਗਾ ਪਿਆ ਵਾ ਤੇ ਥਣ ਵੀ ਜਿਹੜਾ ਐਨ ਗਿੱਠ ਗਿੱਠ ਤੇ ਚੌਵਾਂ ਨੁੱਕਰਾਂ ਦੇ ਲੱਗਾ ਵਾ।
ਬਾਅਦ ਚੜਾ ਲਈ, ਧਿਆਨ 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 ਧਿਆਨ।
ਡਰਦੀ ਡਰਦੀ। ਤੇ ਬਾਕੀ ਰਾਜੀ ਰੂਜੀ ਜਿਹੜੀ ਕਰਮ ਵਾਲੀ ਬਹੁਤ ਐਨ ਮੰਜਾ ਡਹਿਣ ਵਾਲੇ ਹਿਸਾਬ ਕਿਤਾਬ ਆ।
ਬਿਲਕੁਲ ਚਮੜੀ ਕਾਗਜ਼ੀ ਆ ਇਹਦੇ ਉੱਤੇ।
ਬਿਲਕੁਲ ਬਿਲਕੁਲ ਜੀ, ਸਹੀ ਗੱਲ ਆ। ਲਓ ਜੀ, ਚੱਡਾ ਜਿਹੜਾ ਬਾ ਕਮਾਲ ਆ।
ਇਹ ਧਾਰ ਵੀ ਮੋਟੀ ਮੋਟੀ ਆਉਂਦੀ, ਉਂਗਲ ਉਂਗਲ ਜਿੱਡੀ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ। ਲਓ ਜੀ, ਚਵਾਈ ਚੁਈ ਦੀ ਜਿਹੜੀ ਐਨ ਇੱਕ ਨੰਬਰ ਆ।
ਹਾਂਜੀ।
ਤੇ ਵੀਰ ਜੀ ਕਿੰਨਾ ਕੁ ਮੁੱਲ ਇਹਦਾ?
ਮੁੱਲ ਵੀਰ ਜੀ ਇਹਦਾ ਜਾਇਜ਼ ਹੀ ਕਰਾਂਗੇ, ਮੈਂ ਦੇ ਹਿਸਾਬ ਨਾਲ ਮੈਂ ਤਾਂ ਮੁੱਲ ਕਰਾਉਂਦੀ ਹੈ 2-2.5 ਲੱਖ, ਪਰ ਆਪਾਂ ਜਾਇਜ਼ ਹੀ ਕਰਾਂਗੇ।
ਅੱਛਾ ਜੀ। ਠੀਕ ਹੈ ਜੀ।
ਇਹਦਾ ਵੀਰ ਜੀ 1.5 ਲੱਖ ਰੁਪਈਆ ਮੁੱਲ ਜੇ।
ਅੱਛਾ ਜੀ।
ਹਾਂਜੀ।
ਕਿੰਨੇ ਕੁ ਦੀ ਦੇਣੀ ਜੇ?
ਇਹ 1.40 ਦੀ ਦੇ ਦਾਂਗੇ ਆਪਾਂ।
ਕਰ ਦਈਏ ਮਾਣ ਤਾਣ?
ਹਾਂਜੀ।
ਕਰ ਦਈਏ ਥੋੜ੍ਹਾ ਬਹੁਤਾ।
ਕਰ ਦਈਏ, ਚਲੋ 1000 ਛੱਡ ਦਾਂਗੇ।
ਹਾਂਜੀ। ਹਜ਼ਾਰ ਹੋਰ ਛੱਡ ਦੇ, 38 ਦੀ।
ਹਾਂਜੀ। ਤਿੰਨ ਹੀ ਛੱਡ ਦਾਂਗੇ, 37 ਦੀ ਹੈ ਜੀ। ਹਾਂ ਨਾ ਜੀ।
ਠੀਕ ਹੈ। ਲਓ ਜੀ, 1,37,000 ਦੀ।
ਹਾਂ, ਬਿਲਕੁਲ ਭਾਅ ਦੇ ਭਾਈ ਪਾਤੀ ਜੇ ਮੈਂ ਬੜੀ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ 16 ਤੋਂ 17 ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ। ਚਲੋ ਸਾਂਭ ਕਰੇ ਤਾਂ ਵੱਧ ਵੀ ਕੱਢ ਸਕਦੀ ਹੈ। ਚੱਡਾ ਜਿਹੜਾ HF ਗਾਂ ਵਰਗਾ ਲੱਗਾ। ਤੇ ਦੂਜੇ ਨੰਬਰ ਤੇ ਭਾਜੀ?
ਵੀਰ ਜੀ ਇਹ ਵੀ ਤਾਜੀ ਸੂਈ ਜੇ ਕੱਲ ਦੀ।
ਠੀਕ ਹੈ ਜੀ।
ਇਹ ਕੱਲ ਪਰਸੋਂ ਦੀ ਸੂਈ ਜੇ ਤੇ ਅਜੇ ਨਾ ਥੋੜੀ ਮੈਂ, ਹਾਂ ਖੋਲ ਮੱਝ ਨੂੰ।
ਆ ਜਵਾਕ ਦਾ। ਠੀਕ ਹੈ, ਠੀਕ ਹੈ। ਆਹ ਵਾਲਾ ਜਵਾਕ ਜਿਹੜਾ ਤੁਸੀਂ ਵੇਖ ਸਕਦੇ, ਕੱਟੀ ਕੱਟਾ ਜੀ?
ਇਹ ਕੱਟੀ ਜੇ।
ਠੀਕ ਹੈ ਜੀ, ਫੀਮੇਲ ਕਾਫ ਜੀ।
ਬਿਲਕੁਲ ਤਾਜੀ ਸੂਈ ਹੈ, ਬੋਲਾ ਮੈਂਹ ਦਾ ਬਣਦਾ ਜੇ ਅਜੇ।
ਅੱਛਾ ਜੀ।
ਇਹ ਥੋੜੀ ਜਿਹੀ ਮੈਂਹ ਬੱਚਾ ਭੁੱਲ ਗਈ ਆ।
ਠੀਕ ਹੈ ਜੀ।
ਹਾਂਜੀ।
ਕਿੰਨਾ ਚਿਰ ਕੋ ਦੁੱਧ?
ਇਹਦੇ ਕੋਲ ਵੀਰ ਜੀ 8-9 ਕਿਲੋ ਬੋਲੀ ਹੋਊਗੀ ਥੱਲੇ।
ਠੀਕ ਹੈ ਜੀ, 8-9 ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਜੇ ਕੋ ਵੇਖ ਸਕਦੇ।
ਹਾਂਜੀ, ਚੰਗੇ ਕੱਦ ਕਾਠ ਵਾਲੀ ਹੈ, ਚੋਣ ਚਵਾ ਵੀ ਸਾਫ ਆ।
ਬਾਕੀ ਵੇਲ ਵੂਲ ਜਿਹੜੀ ਚੰਗੀ ਆ ਤੇ ਜੈਡ ਬਲੈਕ ਇਹ ਵੀ। ਕਿੰਨਵਾਂ ਸੂਆ ਸੂਈ ਜੇ ਭਾਜੀ?
ਇਹ ਵੀਰ ਜੀ ਤੀਜਾ ਸੂਆ ਸੂਈ ਜੇ।
ਠੀਕ ਹੈ ਜੀ, ਤੀਸਰਾ ਸੂਆ ਸੂਈ ਜੇ ਕਰਮ ਵਾਲੀ। ਵੇਖ ਸਕਦੇ ਤੁਸੀਂ, ਕੱਦ ਕੁੱਦ ਚੰਗਾ ਵਾ। ਕਿੰਨਾ ਕੁ ਵੀਰ ਜੀ ਕੱਢੂਗੀ ਦੁੱਧ?
ਕੱਢ ਕੱਢ ਬਾਹਰ ਬਾਹਰ ਬਾਹਰ। ਹਾਂਜੀ।
ਕਿੰਨਾ ਕੱਢ ਜੂਗੀ?
ਦੁੱਧ ਵੀਰ ਜੀ 11-12 ਕਿਲੋ ਕੱਢੀ ਜਾਣਾ ਬੜੇ ਅਰਮਾਨ ਨਾਲ।
ਠੀਕ ਹੈ, ਠੀਕ ਹੈ। ਲਓ ਜੀ, 11-12 ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ।
ਕੱਢ ਜਿਆਦੀ ਸਾਰਿਆਂ ਨਾਲ।
ਤੇ ਚੱਡਾ ਚੁੱਡਾ ਤੁਸੀਂ ਵੇਖ ਸਕਦੇ ਜੇ, ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਤੇ ਪਿੱਛੇ ਵੀ ਫੀਮੇਲ ਕਾਫ। ਵੀਰ ਜੀ, ਇਹਦਾ ਕਿੰਨਾ ਕੁ ਜੇ ਮੁੱਲ?
ਇਹਦਾ ਵੀਰ ਜੀ ਚਲੋ ਬੱਚੇ ਭੁੱਲੀ ਆ ਤਾਂ ਕਰਕੇ, ਉਦਾਂ ਤਾਂ ਮੈਂ ਵੇਚਣ ਵਾਲੀ 85-90 ਹਜ਼ਾਰ ਦੀ, ਹੁਣ ਆਪਾਂ ਜਾਇਜ਼ ਹੀ 75 ਦੀ ਦੇ ਦਈਏ।
ਅੱਛਾ ਜੀ, ਕਰ ਦਈਏ ਨਿੱਕੇ ਨਿੱਕੇ ਦੇ।
ਹੋ ਸਕਦਾ ਤਾਜੀ ਸੂਈ ਕਰਕੇ ਲੈ ਵੀ ਲਵੇ ਤੇ ਕੋਈ ਵੱਡੀ ਗੱਲ ਨਹੀਂ, ਪਤਾ ਨਹੀਂ ਆਣ ਕੇ ਇੱਥੇ ਤੇ ਉੱਥੇ ਤੇ ਚੰਗਾ ਭਲਾ ਬੱਚੇ ਨਾਲ ਚੋਈ ਅਸੀਂ ਜਿੱਦਾਂ ਸੂਈ ਆ।
ਠੀਕ ਹੈ ਜੀ।
ਹਾਂ, ਇੱਥੇ ਆਣ ਕੇ ਬੱਚੇ ਤੋਂ ਹੋਰ ਉੱਪਰ ਕਰਦੀ ਹੈ। ਪੂਰੇ ਵੀਰ ਜੀ 70 ਦੀ ਦੇ ਦਾਂਗੇ।
ਅੱਛਾ ਜੀ,
ਹਾਂ ਨਾ ਲਈ ਤਾਂ ਅਸੀਂ 75 76 ਦੀ ਆ, ਮਹਿੰਗੀ ਲਈ ਆ ਮੱਝ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, 70,000 ਦੀ ਤਾਜ਼ੀ ਸੂਈ ਤੇ ਦੁੱਧ ਵੀ ਜਿਹੜਾ 11-12 ਲੀਟਰ ਕੱਢੀ ਜਾਊਗੀ, ਕਰਮ ਵਾਲੀ ਚੰਗੀ ਆ।
ਹਾਂਜੀ
ਤੇ ਤੀਜੇ ਨੰਬਰ ਤੇ ਭਾਜੀ?
ਹਾਂਜੀ। ਤੀਜੇ ਨੰਬਰ ਤੇ ਵੀਰ ਜੀ ਇਹ ਵੀ ਤਾਜੀ ਸੂਈ, ਇਹਦੇ ਮਗਰ ਵੀ ਕੱਟੀ ਜੇ।
ਠੀਕ ਹੈ ਜੀ, ਇਹਦੇ ਪਿੱਛੇ ਵੀ ਫੀਮੇਲ ਕਾਫ ਆ ਗਿਆ ਜੀ।
ਇਹਦੇ ਹਾਂ, ਇਹਦੇ ਮਗਰ ਵੀ ਕੱਟੀ ਜੇ, ਵੀ ਤਾਜੀ ਸੂਈ ਹੈ। ਥੱਲੇ ਹੁਣ ਹੋਊਗਾ ਖੋਲ, ਇਹਦੇ ਹੋਊਗਾ 10 ਕਿਲੋ ਥੱਲੇ।
ਦੁੱਧ ਆ ਕਿ ਬੌਲਾ ਜੀ?
ਇਹ ਵੀ ਜੀ ਕੋਈ 6 ਕੁ ਦਿਨਾਂ ਦੀ ਸੂਈ ਆ, ਕੋਈ ਬੋਲਾ ਗਿਣ ਲੈ, ਦੁੱਧ ਗਿਣ ਲੈ।
ਠੀਕ ਹੈ, 10 ਲੀਟਰ ਜਿਹੜਾ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਚੰਗੀ ਬਾਡੀ ਬੁੱਡੀ ਦੀ ਚੰਗੀ ਝੋਟੀ ਇਹ ਵੀ।
ਲਓ ਜੀ, ਇਹ ਵੀ ਜੈਡ ਬਲੈਕ ਆ ਗਈ ਜੀ ਤੇ 10 ਲੀਟਰ ਜਿਹੜਾ ਬਿਲਕੁਲ ਦੁੱਧ ਤਿਆਰ ਆ, ਕੋਈ ਬੌਲਾ ਲਾ ਲੇ, ਕੋਈ ਦੁੱਧ ਲਾ ਲੇ।
ਹਾਂਜੀ।
6 ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋਇਆ ਵਾ ਸੂਈ ਨੂੰ। ਕੱਦ ਕੁੱਦ ਜਿਹੜਾ ਇਹਦਾ ਵੀ ਚੰਗਾ ਵਾ ਕਰਮ ਵਾਲੀ ਦਾ। ਤੇ ਸਿੰਗ ਤੁਹਾਨੂੰ ਚੈੱਕ ਕਰਾਉਂਦੇ ਆ, ਸਿੰਗ ਰਹਿਣ ਰਿੰਗ ਸਿੰਗ ਲੱਗਾ ਵਾ। ਇਹ ਵੀਰ ਜੀ ਕਿੰਨਾ ਕੁ ਕੱਢ ਜੂਗੀ ਦੁੱਧ ਇਹ?
ਦੁੱਧ ਵੀਰ ਜੀ ਇਹ ਵੀ 12-13 ਕਿਲੋ ਦਊਗੀ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ।
ਲਓ ਜੀ, 12-13 ਲੀਟਰ ਜਿਹੜਾ ਦੁੱਧ ਇਹ ਵੀ ਭਰੂਗੀ।
ਲੈ ਬੰਦ ਇਹਦੇ ਪਿੱਛੇ ਆਹ ਕੱਟੀ ਆ।
ਤੇ ਇਹਦੇ ਪਿੱਛੇ ਜਿਹੜਾ ਕਾਫ? ਠੀਕ ਹੈ ਜੀ, ਆਹ ਵਾਲਾ ਜਵਾਕ ਆ ਗਿਆ ਜੇ।
ਹਾਂ, ਕੱਟੀਆਂ ਹੀ ਆ ਸਾਰੀਆਂ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਬਿਲਕੁਲ ਜਵਾਕਾਂ ਦੀਆਂ ਜੇ ਕਾਲੀਆਂ ਲੂਈਆਂ ਵਾ। ਤੇ ਇਹਦਾ ਵੀਰ ਜੀ ਕਿੰਨਾ ਕੁ ਜੇ ਮੁੱਲ?
ਇਹਦਾ ਮੁੱਲ ਵੀਰ ਜੀ 80,000 ਰੁਪਈਆ।
ਅੱਛਾ ਜੀ, ਕਿੰਨੇ ਕੁ ਦੀ ਦੇਣੀ ਜੇ?
ਹਾਂਜੀ। ਇਹ ਵੀਰ ਜੀ 2000 ਰੁਪਈਆ ਛੋਟ ਕਰਾਂਗੇ 80,000 ਚੋਂ।
78 ਦੀ ਹੈਗੀ ਗੁੰਜਾਇਸ਼ ਕੋਈ?
ਹਾਂ, 78,000 ਦੀ ਦੇ ਦਾਂਗੇ। ਬਿਲਕੁਲ ਹੀ ਭਾਅ ਦੇ ਭਾਅ ਹੀ ਅੱਜ ਪਾਤੀਆਂ ਮੈਂ, ਦੁੱਧ ਵੀ 10 ਕਿਲੋ ਤਿਆਰ ਹੈ ਹੁਣ ਇਸ ਟਾਈਮ, ਇਹ ਤਾਜ਼ੀ ਸੂਈ ਆ।
ਠੀਕ ਹੈ, ਠੀਕ ਹੈ। ਲਓ ਜੀ, 78,000 ਦੀ ਤੇ 12-13 ਲੀਟਰ ਜਿਹੜਾ ਦੁੱਧ ਇਹ ਵੀ ਭਰੂਗੀ ਕਰਮ ਵਾਲੀ, ਜਾਇਜ਼ ਮੁੱਲ ਪਾਤਾ ਵੀਰ ਨੇ ਇਹਦਾ ਵੀ।
ਹਾਂ। ਹਾਂਜੀ।
ਤੇ ਭਾਜੀ ਚੌਥੇ ਨੰਬਰ ਤੇ?
ਚੌਥੇ ਨੰਬਰ ਤੇ ਵੀਰ ਜੀ ਇਹ ਵੀ ਦੂਜਾ ਸੂਆ ਝੋਟੀ ਸੂਈ ਜੇ, ਬਿਲਕੁਲ ਤਾਜ਼ੀ ਆ, ਇਹਦੀ ਆਹ ਕੱਟੀ ਆ।
ਅੱਛਾ ਜੀ, ਠੀਕ ਹੈ ਜੀ। ਇਹਦਾ ਜਵਾਕ ਆ ਜੇ ਨਾੜੂ ਨਾਲ ਬਿਲਕੁਲ ਵੇਖ ਸਕਦੇ ਤੁਸੀਂ।
ਖੋਲ ਅੱਜ ਇਹ ਵੀ। ਹਾਂਜੀ।
ਕਿੰਨਾ ਜੇ ਕੋਈ ਵੀਰ ਜੀ ਬੌਲਾ ਜਾਂ ਦੁੱਧ?
ਇਹਦੇ ਕੋਲ ਵੀਰ ਜੀ ਬੋਲਾ ਹੀ ਅਜੇ ਪਰਸੋਂ ਦੀ ਸੂਈ, 8 ਕਿਲੋ ਬੋਲੀ ਹੋਊ ਥੱਲੇ।
ਅੱਛਾ, ਠੀਕ ਹੈ, ਠੀਕ ਹੈ ਜੀ। 8 ਲੀਟਰ ਜਿਹੜਾ ਬੌਲਾ ਇਹਦੇ ਕੋਲ ਤਿਆਰ ਆ, ਵੇਲ ਵੂਲ ਚੰਗੀ ਆ
ਹਾਂ, ਚੰਗਾ ਵਜਨ ਵਜਨ ਚੰਗਾ।
ਤੇ ਸਿੰਗ ਇਹਨੂੰ ਵੀ ਚੰਗਾ ਲੱਗਾ ਵਾ ਕਰਮ ਵਾਲੀ ਨੂੰ।
ਉਹਦੇ ਘੁਮਾ ਲਾ, ਚੋਣ ਚਵਾਈ ਦੀ ਬੜੀ ਸਾਫ਼ ਆ।
ਲਓ ਜੀ, ਠੀਕ ਹੈ ਜੀ।
ਹਾਂਜੀ।
ਲਓ ਜੀ, ਇਹ ਵੀ ਕੱਦ ਕੁੱਦ ਦੀ ਚੰਗੀ ਆ ਤੇ ਸਾਂਭੀ ਇਹ ਵੀ ਕੇਸ ਭਰਾ ਨੇ ਚੰਗੀ ਆ। ਤੇ ਪਿੱਠ ਪੂੜਾ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਚੰਗਾ ਆ ਗਿਆ ਵਾ ਕਰਮ ਵਾਲੀ ਦਾ। ਤੇ ਥਣ ਜਿਹੜਾ ਐਨ ਗਿੱਠ ਗਿੱਠ ਤੇ ਲੱਗਾ ਪਿਆ ਵਾ। ਤੇ ਵੀਰ ਜੀ ਕਿੰਨਾ ਕੱਢੂਗੀ?
ਵੀਰ ਜੀ ਇਹ ਵੀ ਦੁੱਧ 12-13 ਕਿਲੋ ਦਊਗੀ।
ਅੱਛਾ ਜੀ, ਠੀਕ ਹੈ।
ਹਾਂ।
ਲਓ ਜੀ, ਇਹ ਵੀ 12-13 ਲੀਟਰ ਦਾ ਦੁੱਧ ਭਰੂਗੀ ਕਰਮ ਵਾਲੀ। ਝੋਟੀਆਂ ਚੰਗੀਆਂ ਵਾ ਵੀਰ ਦੇ ਕੋਲ ਸਾਰੀਆਂ ਹੀ ਤੇ ਨਾੜਾਂ ਨੂੜਾਂ ਵੀ ਚੱਡੇ ਤੇ ਆ ਗਈਆਂ ਜੇ। ਬਾਕੀ ਇੱਥੇ ਆ ਕੇ ਕੋਈ ਭਰਾ ਵੇਖੂਗਾ ਤੇ ਡਬਲ ਦਿਖਣਗੀਆਂ ਵੀਡੀਓ ਦੇ ਨਾਲੋਂ ਵੀ। ਵੀਡੀਓ 'ਚ ਹੋ ਸਕਦਾ ਬੇਸ਼ੱਕ ਥੋੜ੍ਹਾ ਬਹੁਤਾ 19 21 ਦਾ ਤੁਹਾਨੂੰ ਫਰਕ ਜਾਪਦਾ ਹੋਵੇ।
ਪਰਲੇ ਕਿੱਲੇ ਕਰਦੇ, ਐ ਕਿੱਲੇ ਕਰਦੇ।
ਤੇ ਵੇਖ ਸਕਦੇ ਜੀ ਵੇਲ ਵੂਲ ਜਿਹੜੀ ਬਹੁਤ ਹੀ ਜ਼ਿਆਦਾ ਵਾ ਤੇ ਥਣ ਜਿਹੜਾ ਨੋਕ ਵਾਲਾ ਲੱਗਾ ਪਿਆ ਵਾ। ਤੇ ਭਾਜੀ ਇਹਦਾ ਕਿੰਨਾ ਕੁ ਜੇ?
ਇਹਦਾ ਵੀ ਜੀ ਮੁੱਲ 90,000 ਰੁਪਈਆ।
ਅੱਛਾ ਜੀ, ਕਿੰਨੇ?
ਹਾਂਜੀ, ਮੁੱਲ ਜਾਇਜ਼ ਹੀ ਕਰ ਦਨੇ ਆਪਾਂ, ਬਿਲਕੁਲ ਛਾਂਟ ਕੇ ਅੱਜ ਮੁੱਲ ਪਾ ਤੇ 85,000 ਦੀ ਆਣਾ ਦੇ ਦਾਂਗੇ।
85 ਦੀ?
85 ਦੀ ਮੌਕਾ ਹੀ ਕਰ ਦਾਂਗੇ ਹਜ਼ਾਰ ਖੰਡ ਦਾ।
ਚਲੋ ਮੌਕੇ ਤੇ ਥੋੜ੍ਹਾ ਬਹੁਤਾ ਕਰ ਦਿਓ। ਠੀਕ ਹੈ, ਠੀਕ ਹੈ। ਲਓ ਜੀ, 85,000 ਦੀ ਤੇ ਹਜ਼ਾਰ ਖੰਡ ਦਾ ਵੀ ਕਹਿੰਦਾ ਕਿ ਮਾਣ ਤਾਨ ਜ਼ਰੂਰ ਕਰਾਂਗੇ। ਤੇ ਪੰਜਵੇਂ ਨੰਬਰ ਤੇ ਭਾਜੀ?
ਵੀਰ ਜੀ ਇਹ ਦੁੱਧ ਦਾ ਸਮੁੰਦਰੀ ਏ।
ਠੀਕ ਹੈ ਜੀ।
ਹਾਂ, ਉੱਤੋਂ ਥੋੜੀ ਜਿਹੀ ਫਿੱਕੀ ਆ, ਇਹਨੇ ਸਾਂਭੀ ਘੱਟ ਆ ਤੇ ਪਰ ਅਜੇ ਤਾਜ਼ੀ ਸੂਈ, ਇਹਦੇ ਮਗਰ ਵੀ ਕੱਟੀ ਨਾੜੂ ਦੇ ਬੱਚਾ ਜੇ।
ਅੱਛਾ ਜੀ, ਠੀਕ ਆ, ਠੀਕ ਹੈ ਜੀ। ਇਹਦੇ ਪਿੱਛੇ ਵੀ ਆ ਫੀਮੇਲ ਕਾਫ ਜੇ ਵੇਖ ਸਕਦੇ ਤੁਸੀਂ, ਬਿਲਕੁਲ ਅਜੇ ਤਾਜ਼ਾ ਨਾੜੂ ਨਾਲ ਹੀ ਏ।
ਹਾਂ ਵੇਖੋ।
ਕਿੰਨਾ ਚ ਦੁੱਧ ਵੀਰ ਜੀ ਇਹਦੇ ਕੋਲ?
ਇਹ ਥੱਲੇ 10 ਕਿਲੋ ਜੇ ਹੁਣ।
ਅੱਛਾ ਜੀ, ਬੌਲਾ ਜੀ।
ਹਾਂ, ਬੌਲਾ ਕਿਲੋ ਨਾੜੂ ਦੇ ਬੱਚਾ ਆ, ਬੌਲਾ ਹੀ ਹੋਊਗਾ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਬੌਲਾ 10 ਲੀਟਰ ਜਿਹੜਾ ਤਿਆਰ ਜਿਹਦੇ ਕੋਲ।
ਤੇ ਬਾਕੀ ਇਹਨਾਂ ਵੀ ਥਣ ਚੱਡੇ ਦੀ ਬੜੀ ਸਾਫ ਆ। ਅਜੇ ਟਾਈਮ ਤੋਂ ਕੋਈ ਅੰਦਾਜ਼ਾ ਲਾ ਲੇ, ਜੇ 12 12:30 ਦਾ ਟਾਈਮ ਆ।
ਹਾਂਜੀ ਹਾਂਜੀ,
ਹਾਂ, ਇੱਕ ਤਾਂ ਤੇ ਸ਼ਾਮਾਂ ਤੱਕ ਤੇ ਐ ਵੇਖਣ ਨੀ ਥੱਲੇ ਕੋਈ ਦਿੰਦੀ ਏ, ਐ ਲੇਵਾ ਲੂਆ ਪੂਰਾ ਮਾਰ ਜਾਂਦੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਤੁਸੀਂ ਸਿੰਗ ਸੁੰਗ ਇਹਦਾ ਵੀ ਤੇ ਕੱਦ ਕੁੱਦ ਚਲੋ ਆ ਗਿਆ ਚੰਗਾ ਇਹਦਾ ਵੀ, ਤੇ ਕਰਮ ਵਾਲੀ ਸਾਂਭੀ ਇਹ ਵੀ ਚੰਗੀ ਆ। ਕਿੰਨਾ ਕੁ ਵੀਰ ਜੀ ਭਰੂਗੀ ਦੁੱਧ ਇਹ?
ਦੁੱਧ ਵੀਰ ਜੀ 12-15 ਕਿਲੋ ਇਹਨੇ ਵੀ ਕੱਢ ਦੇਣਾ ਜੇ ਸਾਨੂੰ ਚੱਲਣ ਡਈ ਦੁੱਧੋਂ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਦੁੱਧੋਂ ਸਾਰਿਆਂ ਨੂੰ ਤਾਂ ਹੀ ਚੱਲਣ ਡਈ ਏ।
ਲਓ ਜੀ, ਚੱਡਾ ਜਿਹੜਾ ਬਾਹਰ ਨੂੰ ਆਉਂਦਾ ਪਿਆ ਵੇਖ ਸਕਦੇ ਤੁਸੀਂ, ਫੁੱਟਬਾਲ ਵਰਗਾ ਚੱਡਾ ਵਾ।
ਅੱਜ ਟਾਈਮ ਕੁਛ ਨਹੀਂ, ਅਜੇ ਅੱਧਾ ਦਿਨ ਗਿਆ ਜੇ,
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਦੁਪਹਿਰ ਦਾ ਟਾਈਮ ਹੋਇਆ ਜੇ।
ਸਾਰਾ ਨਿੰਬੂ ਵਾਂਗੂ ਨੁੱਚੜ ਜਾਂਦੀ ਲੈ ਯਾਰ ਅੱਜ।
ਠੀਕ ਹੈ, ਠੀਕ ਹੈ ਜੀ। ਤੇ ਪਿੱਠ ਪੂੜਾ ਵੀ ਚੈੱਕ ਕਰ ਸਕਦੇ ਜੀ, ਚੰਗਾ ਆ ਗਿਆ ਕਰਮ ਵਾਲੀ ਦਾ, ਤੇ 12-13 ਲੀਟਰ ਜਿਹੜਾ ਦੁੱਧ ਇਹ ਵੀ ਭਰੂਗੀ। ਪਸ਼ੂ ਜਿਹੜੇ ਸਾਰੇ ਚੰਗੇ ਆ ਵੀਰ ਦੇ ਕੋਲ, ਚਲੋ ਕੋਈ ਸਾਂਭਣ ਵਾਲਾ ਭਰਾ ਖੜੇ। ਤੇ ਪਿੱਠ ਪੂੜਾ ਵੀ ਤੁਸੀਂ ਵੇਖ ਸਕਦੇ ਜੀ, ਐਨ ਚੌੜਾ ਵਾ।
ਬੜੀ ਭਾ ਦੇ
ਤੇ ਲਾਗੇ ਤੋਂ ਵੀ ਆਪਾਂ ਚੈੱਕ ਕਰਾ ਦਿੰਦੇ ਹਾਂ, ਥਣਾਂ ਦਾ ਸਾਈਜ਼ ਗਿਆ ਜਿਹੜਾ ਚੰਗਾ ਆ ਗਿਆ ਵਾ ਕਰਮ ਵਾਲੀ ਦਾ।
ਚੋਣ ਚਵਾ ਵੀ ਬਹੁਤ ਸਾਫ ਆ।
ਠੀਕ ਹੈ ਜੀ, ਠੀਕ ਹੈ ਜੀ। ਇਹਦਾ ਕਿੰਨਾ ਕੁ ਵੀਰ ਜੀ ਮੁੱਲ?
ਇਹ ਦੇ ਦਈਏ ਥਣ ਚੱਡੇ ਹਿਸਾਬ ਨਾਲ ਦੇ ਦਾ ਵੀ ਜਾਂਦਾ 85 ਦੀ ਦਈਏ। ਚਲੋ ਥੋੜੀ ਜਿਹੀ ਫਿੱਕੀ ਆ, ਜਾਇਜ਼ ਕਰਕੇ ਦੇ ਦਾਂ, ਕੋਈ ਸਾਂਭ ਲੂ ਵੀਰ ਭਰਾ।
ਅੱਛਾ ਜੀ, ਹਾਂਜੀ ਹਾਂਜੀ।
ਹਾਂ, 80 ਦੇ ਦਈਏ।
ਇਹ ਕਰ ਦਈਏ ਜਾਇਜ਼, ਆਫਰ ਲਾ ਦਈਏ ਤੇ।
ਹਾਂਜੀ, ਇਹ ਤੇ ਆਫਰ 75,000 ਦੀ।
ਠੀਕ ਹੈ, ਲਓ ਜੀ 75,000 ਦੀ ਤੇ।
ਪਰ ਸ਼ਾਮਾਂ ਨੂੰ ਕੋਈ ਚਵਾਈ ਦੇ ਟਾਈਮ ਤੇ ਵੀਰ ਵੇਖੇ ਬਾਹਰ ਨਿਕਲ ਆਊਗੇ, ਜੇ ਅੱਧਾ ਦਿਨ ਗਿਆ ਜੇ ਹਿਸਾਬ ਲਓ, ਸਾਰੀ ਨਿੰਬੂ ਨੂੰ ਨੁੱਚੜ ਜਾਂਦੀ ਏ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ 75,000 ਦੀ ਤੇ ਦੁੱਧ 12-13 ਲੀਟਰ ਭਰੀ ਜਾਊਗੀ, ਤੇ ਪਿੱਛੇ ਵੀ ਫੀਮੇਲ ਕਾਫ ਆ ਗਿਆ ਜੇ, ਡਬਲ ਫਾਇਦਾ ਵਾ।
ਮਗਰ ਲੋਹੀ ਕੱਟੀ ਜੇ।
ਪਸ਼ੂ ਵੀਰ ਦੇ ਕੋਲ ਸਾਰੇ ਚੰਗੇ ਆ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤਾਂ ਕਿ ਚਲੋ ਕਈ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣੇ ਹੁੰਦੇ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।